ਇੱਕ ਪ੍ਰੋਫੈਸ਼ਨਲ ਸੀਰੀਅਲ ਕਿਲਰ ਜਿਹਨੇ ਜਿੰਨੇ ਵੀ ਮਰਡਰ ਕੀਤੇ, ਪੁਲਿਸ ਨੂੰ ਦੱਸ ਕੇ ਕੀਤੇ ਵੀ ਫਲਾਨੇ ਥਾਂ 'ਤੇ ਮੈਂ ਫਲਾਨਾ ਬੰਦਾ ਮਾਰਿਆ ਅਤੇ ਆਹ ਹਥਿਆਰ ਨਾਲ ਮਾਰਿਆ, ਵੀ ਇਹਤੋਂ ਅੱਗੇ ਵੀ ਮੈਂ ਹੋਰ ਕਤਲ ਕਰੂੰਗਾ, ਜੇ ਤੁਸੀਂ ਮੈਨੂੰ ਰੋਕ ਸਕਦੇ ਹੋ ਤਾਂ ਰੋਕ ਲਓ। ਇਹ ਗੱਲ ਆ ਅਮਰੀਕਾ ਦੀ ਉੱਨੀ ਸੌ ਅਠਾਹਠ ਉਣਹੱਤਰ ਦੇ ਦਹਾਕੇ ਦੀ। ਉਦੋਂ ਇੱਕ Zodiac ਨਾਮ ਦਾ ਸੀਰੀਅਲ ਕਿਲਰ ਮਸ਼ਹੂਰ ਹੋਇਆ ਸੀਗਾ ਅਤੇ ਉਹਦਾ ਇੰਨਾ ਜ਼ਿਆਦਾ ਸਹਿਮ ਸੀ ਸ਼ਹਿਰ ਦੇ ਵਿੱਚ ਕਿ ਇੱਥੋਂ ਤੱਕ ਕਿ ਬੱਚਿਆਂ ਵਾਲੇ ਸਕੂਲ ਵੀ ਬੰਦ ਹੋ ਗਏ। ਸੋ ਸਭ ਤੋਂ ਪਹਿਲਾਂ ਉਹਨੇ ਕੀ ਕੀਤਾ, ਯੰਗ ਕਪਲ ਸੀਗੇ ਜਿਹੜੇ ਬੀਚਾਂ ਵਗੈਰਾ 'ਤੇ ਘੁੰਮਦੇ ਫਿਰਦੇ ਸੀ, ਉਹਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕੀਤਾ। ਸੋ ਉਹਨਾਂ ਦੇ ਪਿੱਛੇ ਜਾਂਦਾ, ਉਹਨਾਂ ਨੂੰ ਚੇਜ਼ ਕਰਦਾ ਅਤੇ ਉਹਨਾਂ ਨੂੰ ਸ਼ੂਟ ਕਰਕੇ ਮਾਰ ਦਿੰਦਾ ਜਦੋਂ ਵੀ ਮੌਕਾ ਮਿਲਦਾ। ਬਾਅਦ 'ਚ ਕੁਛ ਕਪਲਸ ਨੂੰ ਉਹਨੇ ਚਾਕੂਆਂ ਵਗੈਰਾ ਨਾਲ ਤੜਫਾ ਕੇ ਵੀ ਮਾਰਿਆ ਸੀ। ਪਰ ਇਹਨਾਂ ਵਿੱਚ ਹੈਰਾਨੀ ਦੀ ਗੱਲ ਇਹ ਸੀਗੀ ਵੀ ਜਿਹੜੇ ਵੀ ਕਪਲਸ ਨੂੰ ਉਹ ਸ਼ੂਟ ਕਰਦਾ ਸੀ, ਮਾਰਦਾ ਸੀ ਕਿਸੇ ਵੀ ਤਰੀਕੇ ਨਾਲ, ਉਹਨਾਂ ਵਿੱਚੋਂ ਜਿਹੜੇ ਕੁੜੀਆਂ ਸੀ ਉਹ ਤਾਂ ਇੰਜਰਡ ਹੋਣ ਤੋਂ ਬਾਅਦ ਮਰ ਜਾਂਦੀਆਂ ਸੀ, ਪਰ ਜਿਹੜੇ ਮੁੰਡੇ ਸੀਗੇ ਉਹ ਬਚ ਜਾਂਦੇ ਸੀਗੇ। ਸੋ ਪੁਲਿਸ ਨੂੰ ਕਿਤੇ ਨਾ ਕਿਤੇ ਐਂ ਲੱਗਦਾ ਸੀ ਵੀ ਇਹ ਕੋਈ ਸਿਰ ਫਿਰਿਆ ਆਸ਼ਿਕ ਆ ਜਿਹੜਾ ਕੁੜੀਆਂ ਤੋਂ ਨਫ਼ਰਤ ਕਰਦਾ, ਇਸ ਲਈ ਕੁੜੀਆਂ ਨੂੰ ਮਾਰਦਾ। ਪਰ ਕੁਛ ਟਾਈਮ ਬਾਅਦ ਹੀ ਪੁਲਿਸ ਦੀ ਜਿਹੜੀ ਇਹ ਥਿਊਰੀ ਸੀ ਇਹ ਗਲਤ ਸਾਬਿਤ ਹੋਈ, ਕਿਉਂਕਿ ਉਦੋਂ ਬਾਅਦ ਉਹਨੇ ਟੈਕਸੀ ਡਰਾਈਵਰਾਂ ਨੂੰ ਜੋ ਹੈ ਮਤਲਬ ਕਿ ਚੇਜ਼ ਕਰਕੇ ਮਾਰਨਾ ਸ਼ੁਰੂ ਕਰਤਾ। ਉਹਦੀ ਖਾਸੀਅਤ ਇਹ ਸੀ, ਪੁਲਿਸ ਜਦੋਂ ਉਹਦੀਆਂ ਆਦਤਾਂ ਨੂੰ, ਚੀਜ਼ਾਂ ਨੂੰ ਟਰੈਕ ਕਰਦੀ ਸੀਗੀ ਵੀ ਹਾਂ ਬੰਦਾ ਇਹ ਪੈਟਰਨ ਅਪਣਾਉਂਦਾ, ਉਦੋਂ ਤੱਕ ਉਹ ਆਪਦਾ ਪੈਟਰਨ ਚੇਂਜ ਕਰ ਦਿੰਦਾ ਸੀ। ਤੇ ਬਾਕੀ ਜਿਹੜੇ ਵੀ ਉਹਨੇ ਜਿੰਨੇ ਵੀ ਕਤਲ ਕੀਤੇ ਸੀ ਉਹਨੂੰ ਉਹਨਾਂ ਤੇ ਮਾਣ ਸੀਗਾ। ਉਹ ਇੱਕ ਸ਼ਿਕਾਰੀ ਵਾਂਗ ਉਹਨਾਂ ਦਾ ਪਿੱਛਾ ਕਰਦਾ ਸੀ ਤੇ ਉਹਨਾਂ ਨੂੰ ਤੜਫਾ ਕੇ ਮਾਰਦਾ ਸੀਗਾ। ਤੇ ਇੱਥੋਂ ਤੱਕ ਕਿ ਉਹਨੇ ਪੁਲਿਸ ਨੂੰ ਦੋ ਵਾਰ ਫੋਰਸ ਵੀ ਕੀਤਾ ਵੀ ਜਿਹੜੇ ਮੈਂ ਕਤਲ ਕੀਤੇ ਆ ਇਹ ਨਿਊਜ਼ 'ਚ ਤੁਸੀਂ ਪਬਲਿਕ ਕਰੋ। ਪੁਲਿਸ ਨੂੰ ਉਹ ਚੀਜ਼ਾਂ ਪਬਲਿਕ ਕਰਨੀਆਂ ਪਈਆਂ, ਨਿਊਜ਼ 'ਚੋਂ ਛਪਵਾਉਣੀਆਂ ਪਈਆਂ, ਕਿਉਂਕਿ ਉਹਨੇ ਧਮਕੀ ਦਿੱਤੀ ਸੀ ਜੇ ਤੁਸੀਂ ਇਹੋ ਜਿਹਾ ਨਹੀਂ ਕਰਦੇ ਤਾਂ ਮੈਂ ਸਕੂਲ ਨਾਲ ਜਿਹੜੇ ਬੱਚਿਆਂ ਦੀ ਬੱਸ ਭਰੀ ਹੋਊਗੀ ਉਹ ਬੱਸ ਮੈਂ ਉਡਾ ਦੂੰਗਾ। ਸੋ ਇਹੀ ਡਰ ਕਾਰਨ ਕਾਫੀ ਟਾਈਮ ਸਕੂਲ ਵੀ ਬੰਦ ਰਹੇ ਸੀਗੇ ਤੇ ਈਵਨ ਕਿ ਜਿਹੜੀਆਂ ਪੁਲਿਸ ਵੈਨਾਂ ਸੀ ਉਹ ਜੋ ਸਕੂਲ ਚਾਲੂ ਹੋਏ ਉਹਨਾਂ ਦੇ ਅੱਗੇ ਪਿੱਛੇ ਚੱਲਦੀਆਂ ਸੀਗੀਆਂ, ਤਾਂ ਕਰਕੇ ਕਿਸ ਤਰ੍ਹਾਂ ਦੀ ਦੁਰਘਟਨਾ ਨਾ ਹੋਵੇ। ਸੋ ਹੌਲੀ ਹੌਲੀ ਇਹ ਚੀਜ਼ਾਂ ਸ਼ਾਂਤ ਹੋਈਆਂ, ਪਰ ਉਹਨੂੰ ਨਾ ਤਾਂ ਅਮਰੀਕਾ ਦੀਆਂ ਜੋ ਇੰਟੈਲੀਜੈਂਸ ਦੀਆਂ ਏਜੰਸੀਆਂ ਸੀ ਉਹ ਫੜ ਸਕੀਆਂ, ਨਾ ਹੀ ਉੱਥੋਂ ਦੀ ਪੁਲਿਸ ਫੜ ਸਕੀ। ਪੁਲਿਸ ਨੇ ਇੰਨਾ ਕੁ ਰਿਵੀਲ ਜ਼ਰੂਰ ਕੀਤਾ ਸੀ ਵੀ ਜਿਹੜਾ ਬੰਦਾ ਸੀ ਇਹ ਕੋਈ ਪ੍ਰੋਫੈਸ਼ਨਲ ਸੀ, ਕੋਈ ਆਮ ਨਹੀਂ ਸੀਗਾ, ਕਿਉਂਕਿ ਉਹਦੇ ਜਿਹੜੇ ਬੂਟ ਵਗੈਰਾ ਮਿਲੇ ਸੀਗੇ ਜੋ ਟਰੇਸ ਕੀਤੇ ਸੀ ਉਹਨਾਂ ਦੇ ਮਤਲਬ ਜੋ ਪ੍ਰਿੰਟਸ ਹੁੰਦੇ ਆ ਵੀ ਇਹ ਮਿਲਟਰੀ ਵਾਲੇ ਪਾਉਂਦੇ ਸੀਗੇ। ਤੇ ਇੱਥੋਂ ਤੱਕ ਕਿ ਇੱਕ ਕੁੜੀ ਸੀ ਜੋ ਉਹਦੀ ਮਾਰ ਤੋਂ ਬਚ ਗਈ ਸੀ, ਉਹਨੇ ਸਕੈਚ ਵੀ ਉਹਦਾ ਬਣਵਾਇਆ ਸੀਗਾ। ਕਾਫੀ ਲੱਭਣ ਦੇ ਬਾਵਜੂਦ ਵੀ ਇਹ ਬੰਦਾ ਟਰੇਸ ਨਹੀਂ ਹੋ ਸਕਿਆ। ਇਹ ਬੰਦਾ ਅੱਜ ਤੱਕ ਮਿਸਟਰੀ ਵੀ ਬਣਿਆ ਹੋਇਆ ਹੈਗਾ, ਸੋ ਹੁਣ ਤੱਕ ਵੀ ਕੋਈ ਨਹੀਂ ਜਾਣਦਾ। ਸੋ ਇਹ Zodiac Killer ਦੇ ਨਾਮ ਦੇ ਨਾਲ ਮਸ਼ਹੂਰ ਸੀਗਾ। ਜੇ ਚਾਹੋ ਤਾਂ ਤੁਸੀਂ ਗੂਗਲ ਤੇ ਸਰਚ ਕਰਕੇ ਵੀ ਦੇਖ ਸਕਦੇ ਹੋ। ਸੋ ਆਮ ਲੋਕ ਨੇ ਜੇ ਕਿਤੇ ਵੀ ਜਾਂਦੇ ਆ, ਤੁਸੀਂ ਘੁੰਮਣ ਫਿਰਨ ਜਾਂਦੇ ਹੋ, ਚਾਹੇ ਇਕੱਲੇ ਜਾਂਦੇ ਹੋ, ਚਾਹੇ ਕਿਸੇ ਨਾਲ ਵੀ ਜਾਂਦੇ ਹੋ, ਸੋ ਆਪਦੇ ਆਸ-ਪਾਸ ਧਿਆਨ ਰੱਖਿਆ ਕਰੋ।